ਪਿੰਡ ਸ਼ਮਸ਼ੇਰਪੁਰ ਦਾ ਨੌਜਵਾਨ ਗੁਰਵਿੰਦਰ ਸਿੰਘ ਭੇਦ ਭਰੇ ਹਾਲਾਤਾਂ ਦੇ ਵਿੱਚ ਗੁੰਮ ਹੋ ਗਿਆ ਹੈ। ਇਸ ਗੁੰਮਸ਼ੁਦਗੀ ਦੀ ਪੁਲਿਸ ਥਾਣਾ ਅਲੀਗੜ੍ਹ ਅਧੀਨ ਪੈਂਦੀ ਪੁਲਿਸ ਚੌਂਕੀ ਘਣੀਏ ਕੇ ਬਾਂਗਰ ਵਿੱਚ ਰਿਪੋਰਟ ਦਰਜ ਕਰਵਾਈ ਗਈ ਹੈ, ਪਰ ਪਰਿਵਾਰ ਦੇ ਵੱਲੋਂ ਆਪਣੇ ਜਵਾਈ ਤੇ ਹੋਰਨਾਂ ਉੱਪਰ ਕਥਿਤ ਤੌਰ ਤੇ ਕਤਲ ਕਰਕੇ ਲਾਸ਼ ਨੂੰ ਖੁਰਦ-ਬੁਰਦ ਕਰਨ ਦੇ ਦੋਸ਼ ਲਗਾਏ ਗਏ ਨੇ। ਇਸ ਸੰਬੰਧੀ ਗੁੰਮਸ਼ੁਦਾ ਨੌਜਵਾਨ ਦੇ ਪਿਤਾ ਰਤਨ ਸਿੰਘ ਨੇ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਦੱਸਿਆ ਹੈ ਕਿ ਉਹਨਾਂ ਦਾ ਪੁੱਤਰ 16 ਅਕਤੂਬਰ ਨੂੰ ਘਰੋਂ ਗਿਆ ਸੀ, ਜਿਸ ਦੀ ਆਖਰੀ ਲੋਕੇਸ਼ਨ ਕਲਾਨੌਰ ਇਲਾਕੇ ਵਿੱਚ ਪਾਈ ਗਈ ਹੈ। ਉਹਨਾਂ ਇਹ ਵੀ ਦੱਸਿਆ ਹੈ ਕਿ ਮੇਰੀ ਬੇਟੀ ਦਾ ਵਿਆਹ ਪਿੰਡ ਬਾਗੋਵਾਣੀ ਵਾਸੀ ਪ੍ਰਭਜੋਤ ਸਿੰਘ ਨਾਲ 10 ਮਹੀਨੇ ਪਹਿਲਾਂ ਹੋਇਆ ਸੀ। ਸਾਡਾ ਜਵਾਈ ਆਪਣੀ ਭੈਣ ਦੇ ਮੇਰੇ ਪੁੱਤਰ ਨਾਲ ਨਾਜਾਇਜ਼ ਸਬੰਧਾਂ ਦਾ ਸ਼ੱਕ ਕਰਦਾ ਸੀ, ਜਿਸ ਨੂੰ ਲੈ ਕੇ ਮੇਰੀ ਬੇਟੀ ਦਾ ਸਹੁਰਾ ਪਰਿਵਾਰ ਮੇਰੀ ਬੇਟੀ ਦੀ ਕੁੱਟਮਾਰ ਵੀ ਕਰਦਾ ਹੈ, ਜਿਸ ਦਾ ਕਈ ਵਾਰ ਮੋਹਤਬਰ ਆਗੂਆਂ ਦੇ ਵੱਲੋਂ ਰਾਜੀਨਾਮਾ ਵੀ ਕਰਵਾਇਆ ਗਿਆ ਹੈ, ਪਰ ਸਾਡਾ ਜਵਾਈ ਮੇਰੇ ਪੁੱਤਰ ਨਾਲ ਰੰਜਿਸ਼ ਰੱਖਦਾ ਸੀ। ਬੀਤੇ 16 ਅਕਤੂਬਰ ਨੂੰ ਉਸ ਵੱਲੋਂ ਆਪਣੀ ਭੈਣ ਕੋਲੋਂ ਫੋਨ ਕਰਾ ਕੇ ਸਾਡੇ ਪੁੱਤਰ ਨੂੰ ਬੁਲਾਇਆ ਗਿਆ, ਉਸ ਦਾ ਕਤਲ ਕਰਕੇ ਉਸ ਦੀ ਲਾਸ਼ ਨੂੰ ਖੁਰਦ-ਬੁਰਦ ਕੀਤਾ ਗਿਆ। ਉਹਨਾਂ ਨੇ ਇਸ ਸਬੰਧ ਵਿੱਚ ਚਾਰ ਲੋਕਾਂ ਦੇ ਖਿਲਾਫ ਮਾਮਲਾ ਵੀ ਦਰਜ ਕਰਵਾਇਆ ਹੈ, ਪਰ ਡੇਢ ਮਹੀਨਾ ਬੀਤਣ ਦੇ ਬਾਵਜੂਦ ਵੀ ਅਜੇ ਤੱਕ ਉਹਨਾਂ ਨੂੰ ਆਪਣੇ ਪੁੱਤ ਦੀ ਕੋਈ ਵੀ ਉਗ-ਸੁਗ ਨਹੀਂ ਮਿਲੀ ਤੇ ਨਾ ਹੀ ਪੁਲਿਸ ਦੇ ਵੱਲੋਂ ਦੋਸ਼ੀਆਂ ਤੇ ਕੋਈ ਕਾਰਵਾਈ ਕੀਤੀ ਗਈ ਹੈ। ਉਹਨਾਂ ਕਿਹਾ ਹੈ ਕਿ ਇਸ ਮਾਮਲੇ ਨੂੰ ਲੈ ਕੇ ਉਹ ਬਟਾਲਾ ਦੇ ਐਸਐਸਪੀ ਤੇ ਹੋਰ ਉੱਚ ਅਧਿਕਾਰੀਆਂ ਨੂੰ ਵੀ ਮਿਲ ਚੁੱਕੇ ਨੇ। ਇਸ ਮੌਕੇ ਉਹਨਾਂ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਤੋਂ ਮੰਗ ਕੀਤੀ ਹੈ ਕਿ ਸਾਡੇ ਪੁੱਤ ਦੀ ਜਾਣਕਾਰੀ ਦਿੱਤੀ ਜਾਵੇ ਕਿ ਉਹ ਜਿੰਦਾ ਹੈ ਜਾਂ ਫਿਰ ਮੁਰਦਾ। ਉਹਨਾਂ ਕਿਹਾ ਹੈ ਕਿ ਜੇਕਰ ਸਾਨੂੰ ਜਲਦ ਇਨਸਾਫ ਨਾ ਮਿਲਿਆ ਤਾਂ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨ ਜਥੇਬੰਦੀਆਂ ਦੀ ਅਗਵਾਈ ਵਿੱਚ ਪੁਲਿਸ ਚੌਂਕੀ ਦੇ ਬਾਹਰ ਧਰਨਾ ਲਗਾਉਣਗੇ। ਪਰ ਦੂਜੇ ਪਾਸੇ ਪੁਲਿਸ ਅਧਿਕਾਰੀ ਚਰਨਜੀਤ ਸਿੰਘ ਨੇ ਕਿਹਾ ਹੈ ਕਿ ਮਾਮਲਾ ਦਰਜ ਕਰ ਲਿਆ ਗਿਆ ਹੈ, ਤਿੰਨ ਲੋਕਾਂ ਦੀ ਗ੍ਰਿਫਤਾਰੀ ਵੀ ਹੋ ਚੁੱਕੀ ਹੈ, ਜਲਦੀ ਹੀ ਇਸ ਕਤਲ ਦੀ ਗੁੱਥੀ ਨੂੰ ਪੂਰੀ ਤਰ੍ਹਾਂ ਦੇ ਨਾਲ ਸੁਲਝਾ ਲਿਆ ਜਾਵੇਗਾ।
ਪਿੰਡ ਸ਼ਮਸ਼ੇਰਪੁਰ ਆਏ ਜੇ ਵੀ ਸਾਡੀ ਬੇਟੀ ਮਨਪ੍ਰੀਤ ਕੌਰ ਪ੍ਰਭਜੋਤ ਪਿੰਡ ਬਾਂਗੋਵਾਲੀ ਦੇ ਨਾਲ ਵਿਆਹੀ ਆ। ਇਹਨਾਂ ਦਾ ਕਾਫੀ ਦੇਰ ਤੋਂ ਝਗੜਾ ਚੱਲਦਾ ਸੀ, ਇਹਨੂੰ ਰਾਜੀਨਾਮਾ ਕਰਕੇ ਘਰ ਲੈ ਜਾਂਦੇ ਰਹੇ ਆ। ਇਸੇ ਆਧਾਰ ਤੇ ਇਹਨਾਂ ਕੀ ਆ, ਸਾਡੇ ਬੱਚੇ ਨੂੰ ਸ਼ੱਕ ਬੁਲਾ ਕੇ ਤੇ ਇਹਦਾ ਕਤਲ ਕੀਤਾ ਗਿਆ। ਅਕਤੂਬਰ ਦੀ ਘਟਨਾ ਜੇ।
ਕੀ ਹੋਇਆ ਬਾਕੀ ਜੀ?
ਬਾਕੀ ਉਸ ਤੋਂ ਬਾਅਦ ਇਹਨਾਂ ਅਸੀਂ ਸਾਨੂੰ 17 ਤਰੀਕ ਨੂੰ ਪਤਾ ਲੱਗਾ, ਇੱਕ ਪੁਲਿਸ ਪਾਰਟੀ ਲਾਗੇ ਘੁੰਮਣਾ ਤੋਂ ਇਹਨਾਂ ਦੇ ਘਰ ਵਿੱਚ ਤਾਲੇ ਲੱਗੇ ਹੋਏ ਤੇ ਇਹਨਾਂ ਦੇ ਸੁੱਚ ਆਫ ਆਏ। ਉਤੋਂ ਸਿੱਧ ਇਹ ਹੋਇਆ ਵੀ ਵਾਕਿਆ ਇਹਨਾਂ ਕੁਛ ਕੀਤਾ ਹੈ। ਸਾਨੂੰ ਸਵੇਰੇ ਕਿਤੇ ਆਪਣੇ ਗੁਪਤ ਸੂਚਨਾ ਵਾਲਿਆਂ ਨੇ ਦੱਸਿਆ ਵੀ ਤੁਹਾਡੇ ਬੰਦੇ ਦਾ ਇਹ ਕੰਮ ਕਤਲ ਹੋ ਗਿਆ।
ਉਸ ਤੋਂ ਬਾਅਦ ਅਸੀਂ ਪੁਲਿਸ ਪਾਰਟੀ ਲੈ ਕੇ ਘੁੰਮਣੇ, ਘੁੰਮਣ ਵਾਲਿਆਂ ਨੇ ਕੀ ਹੈ ਸਾਨੂੰ ਫਿਰ ਇਸ ਚੀਜ਼ ਦਾ ਪਤਾ ਕਰਕੇ ਦਿੱਤਾ ਕਿ ਘਰ ਨੂੰ ਤਾਲੇ ਲੱਗੇ ਆ, ਇਹਨਾਂ ਦੇ ਸੁੱਚ ਆਫ ਵੀ ਆਏ ਆ। ਉਹਨਾਂ ਸਾਡੇ ਬੇਟੇ ਦੀ ਲੋਕੇਸ਼ਨ ਵੀ ਕਢਾਈ ਤੇ ਲੋਕੇਸ਼ਨ ਸਾਡੀ ਨਿਕਲੀ ਆ ਕਲਾਨੌਰ, 9:30 ਵਜੇ ਸੁੱਚ ਆਫ ਹੋਇਆ ਰਾਤ ਨੂੰ ਇਹਦਾ।
ਜਿਹੜਾ ਤੁਹਾਡਾ ਜਵਾਈ ਸੀ, ਤੁਹਾਡੇ ਬੇਟੇ ਨੇ ਕਿਸ ਗੱਲੋਂ ਲੈ ਕੇ ਰੰਜਿਸ਼ ਰੱਖਦਾ?
ਇਹ ਸ਼ੱਕ ਕਰਦਾ ਹੋਵੇ ਆਪਣੇ ਭੈਣ ਦੇ ਆਧਾਰ ਤੇ। ਸਾਨੂੰ ਤਾਂ ਇਸ ਚੀਜ਼ ਦਾ ਪਤਾ ਹੀ ਬਾਅਦ ਚ ਨਹੀਂ ਲੱਗਾ ਵੀ ਉਹ ਗੱਲ ਹੈ ਜਾਂ ਨਹੀਂ ਹੈ। ਉਸੇ ਨਾਲ ਰੰਜਿਸ਼ ਆ ਕੇ ਇਹਨੂੰ ਪ੍ਰਭਜੋਤ ਸਿੰਘ, ਕੁਲਦੀਪ ਸਿੰਘ, ਕੁਲਵਿੰਦਰ ਕੌਰ ਤੇ ਸਤਵੰਤ ਕੌਰਾਂ ਦੇ ਮਾਤਾ ਚੌਂ ਜਣਾਂ ਰਲ ਕੇ ਇਹਦਾ ਕਹਿੰਦੇ ਕਤਲ ਕੀਤਾ ਗਾ। ਇਹਦੀ ਫਿਰ ਡੈੱਡ ਬੋਡੀ ਪਾਈ ਗਈ। ਇੱਕ ਇਹਨਾਂ 'ਚ ਹੋਰ ਬੰਦਾ ਹੈ ਅਰਸ਼ਦੀਪ ਸਿੰਘ, ਪਿੰਡ ਜੰਡਿਆਲਾ ਗੁਰੂ, ਪਿੰਡ ਧਰਮ। ਅਸੀਂ ਪੁਲਿਸ ਕੋਲ ਗਏ, ਇਹ ਨਾ ਵੀ ਪੁਲਿਸ ਸਾਡਾ ਮਤਲਬ ਇਸ ਚੀਜ਼ ਦਾ ਇਨਸਾਫ ਮਿਲਣਾ ਚਾਹੀਦਾ। ਪੁਲਿਸ ਨੇ ਇਸ ਚੀਜ਼ ਨੂੰ ਕੋਈ ਮਤਲਬ ਸਾਨੂੰ ਇਹ ਤਰੀਕੇ ਦਾ ਵੀ ਕੋਈ ਹੱਲ ਨਹੀਂ ਕੱਢਿਆ। ਪਹਿਲਾਂ ਮਹੀਨਾ ਤਾਂ ਕੋਈ ਬੰਦੇ ਨਹੀਂ ਫੜੇ ਗਏ।
ਤੁਹਾਡੇ ਹੱਥ ਵਿੱਚ FIR ਦੀ ਕਾਪੀ ਹੈ, ਕੀ ਕਾਰਵਾਈ ਕੀਤੀ ਗਈ ਪੁਲਿਸ ਨੇ?
ਹੁਣ ਤੱਕ ਦੋ ਬੰਦੇ ਫੜੇ ਗਏ, ਉਹਨਾਂ ਤੋਂ ਕੋਈ ਸਾਬਤ ਨਹੀਂ ਹੋ ਪਾਇਆ ਸਹੀ ਵੀ ਸਾਡਾ ਬੱਚਾ ਜੀਂਦਾ ਜਾਂ ਮਰਿਆ। ਸਾਨੂੰ ਇਹਨਾਂ ਕੋਈ ਗੱਲ ਕਲੀਅਰ ਅਜੇ ਤੱਕ ਦੱਸੀ ਨਹੀਂ ਜੀ। ਅਸੀਂ ਚਾਹੁੰਦੇ ਹਾਂ ਵੀ ਸਾਨੂੰ ਇਨਸਾਫ ਦਿੱਤਾ ਜਾਵੇ, ਸਾਡੇ ਬੇਟੀ ਦੀ ਡੈੱਡ ਬੋਡੀ ਜਾਂ ਜਿੰਦਾ ਤੇ ਜਿੰਦਾ ਦੱਸਿਆ ਜਾਵੇ, ਕਿਉਂਕਿ ਇਹ ਸਾਨੂੰ ਇਹ ਤੋਂ ਸਾਬਤ ਹੁੰਦਾ ਵੀ ਇਹਦੇ ਸਭ ਇਹਨਾਂ ਦੀ ਮਿਲੀ ਭਗਤ ਹੈ। ਐਸਐਸਪੀ ਸੋਹ ਸਾਹਿਬ ਨੂੰ ਮਿਲੇ ਤਾਂ ਉਹਨਾਂ ਐਸਪੀ ਸਾਹਿਬ ਨੂੰ ਫੋਨ ਕੀਤਾ ਵੀ ਇਹਨਾਂ ਦਾ ਕੇਸ ਸੋਲਵ ਕਰੋ। ਇਹਨਾਂ ਕਿਹਾ ਵੀ ਇਹਨਾਂ ਦੀ ਕਾਰਵਾਈ ਚੱਲ ਰਹੀ ਆ। ਫਿਰ ਆਪਾਂ ਪੰਨੂ ਸਾਹਿਬ ਕੋਲ ਗਏ, ਪੰਨੂ ਸਾਹਿਬ ਨੇ ਇਹੋ ਗੱਲ ਕਹੀ ਵੀ ਤੁਹਾਡੀ ਕਾਰਵਾਈ ਚੱਲ ਰਹੀ ਆ। ਹੁਣ ਜਾ ਕੇ ਬੰਦੇ ਫੜੇ ਗਏ ਤਾਂ ਸਾਡਾ ਫਿਰ ਇਸ ਚੀਜ਼ ਤੇ ਵੀ ਅਜੇ ਵੀ ਸਾਨੂੰ ਪੂਰਾ ਸਫਲ ਕੋਈ ਮਾਮਲਾ ਸਾਡੇ ਸਾਹਮਣੇ ਨਹੀਂ ਆਇਆ ਕਿ ਸਾਡੇ ਬੱਚੇ ਦਾ ਕੋਈ ਇਨਸਾਫ ਹੋ ਜਾਊਗਾ ਜਾਂ ਨਹੀਂ ਹੋਊਗਾ।
ਜੀ, ਮੰਨ ਲਓ ਜੇ ਤੁਹਾਨੂੰ ਕੋਈ ਬਣਦਾ ਇਨਸਾਫ ਨਹੀਂ ਮਿਲਦਾ, ਤੁਹਾਡੀ ਅਗਲੀ ਜਿਹੜੀ ਰਣਨੀਤੀ ਕੀ ਰਹੇਗੀ?
ਪੁਲਿਸ ਅਧਿਕਾਰੀ ਦੋਸ਼ੀਆਂ ਦੇ ਨਾਲ ਬਹਿ ਕੇ ਖਾਣਾ ਖਾਂਦੇ ਆ। ਅਸੀਂ ਇਹਨਾਂ ਤੋਂ ਕੀ ਉਮੀਦ ਰੱਖਾਂਗੇ ਵੀ ਸਾਡਾ ਇਨਸਾਫ ਦਵਾ ਸਕਦੇ ਨੇ? ਬੰਦੀਆਂ ਲੈ ਕੇ ਥਾਣੇ ਦਾ ਘਿਰਾਓ ਕਰਾਂਗੇ। ਸਾਡੇ ਬੱਚੇ ਦਾ ਸਾਨੂੰ ਪਤਾ ਲੱਗਣਾ ਚਾਹੀਦਾ, ਡੇਢ ਮਹੀਨਾ ਹੋ ਗਿਆ ਵੀ ਮਰਿਆ ਜਾਂ ਜੀਂਦਾ, ਔਰ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਅਸੀਂ ਪੁਲਿਸ ਅਧਿਕਾਰੀਆਂ, ਪੰਜਾਬ ਸਰਕਾਰ ਕੋਲ ਇਹ ਉਮੀਦ ਕਰਦੇ ਹਾਂ ਇਹਦੀ ਬਰੀਕੀ ਨਾਲ ਜਾਂਚ ਕਰਕੇ ਤੇ ਸਾਨੂੰ ਸਭ ਆਪਣਾ ਇਹਦਾ ਇਨਸਾਫ ਮਿਲਣਾ ਚਾਹੀਦਾ।
ਸਰ, ਇੱਕ ਚਿੱਤੌੜਗੜ੍ਹ ਦੇ ਹੈਗੇ ਨੇ ਰਤਨ ਸਿੰਘ, ਉਹਨਾਂ ਦਾ ਬੇਟਾ ਕਰੀਬ ਅੱਜ ਤੋਂ ਡੇਢ ਮਹੀਨੇ ਪਹਿਲਾਂ ਗੁੰਮ ਹੋਇਆ, ਪਰ ਉਹ ਪਰਿਵਾਰ ਵੱਲੋਂ ਕਿਹਾ ਜਾ ਰਿਹਾ ਕਿ ਉਹਦਾ ਜਿਹੜਾ ਕਤਲ ਹੋਇਆ। ਕੀ ਸਟੇਟਸ ਸੀ ਇਸ ਸਾਰ ਕੇਸ ਦਾ?
19/10 ਤਰੀਕ ਨੂੰ ਨਾ ਮੈਂ ਮੁਕੱਦਮਾ ਦਰਜ ਰਜਿਸਟਰ ਕੀਤਾ ਸੀ। ਰਤਨ ਸਿੰਘ ਵੱਲੋਂ ਮੈਨੂੰ ਸਟੇਟਮੈਂਟ ਦਿੱਤੀ ਗਈ ਸੀ ਕਿ ਮੇਰਾ ਬੱਚਾ ਗੁਰਵਿੰਦਰ ਸਿੰਘ ਜਿਹੜਾ ਨਾ, ਉਹਦੇ ਆਪਣੇ ਰਿਸ਼ਤੇਦਾਰੀ ਦੇ ਵਿੱਚ ਨਾ ਕਿਸੇ ਨਾਲ ਲਾਗ ਡਾਟ ਸੀਗੀ ਤੇ ਉਹਨਾਂ ਨੇ ਨਾ ਉਹਨੂੰ ਹਿਰਾਸਤ 'ਚ ਰੱਖਿਆ, ਕਿਤੇ ਨਜਾਇਜ਼ ਚੁੱਕ ਕੇ ਲੈ ਗਏ ਆ। ਉਹ ਤੋਂ ਬਾਅਦ ਇਹਨਾਂ ਨੇ 19 ਤੋਂ ਬਾਅਦ ਮੁੜ ਕੇ ਫਿਰ ਇਹਨਾਂ ਨੇ ਮੇਰੇ ਕੋਲ ਇੱਕ ਸਟੇਟਮੈਂਟ ਦੁਬਾਰਾ ਵੱਖਰੀ ਦਰਜ ਕਰਾਈ ਵੀ ਮੇਰੇ ਮੁੰਡੇ ਨੂੰ ਅਗਵਾ ਕਰ ਲਿਆ ਇਹਨਾਂ ਨੇ, ਮਾਰ ਦੇਣ ਦੀ ਨੀਤ ਨਾਲ, ਮੈਨੂੰ ਸ਼ੱਕ ਹੈ ਵੀ ਇਹਨਾਂ ਮਾਰ ਦੇਣਾ। ਉਹਦੀ ਇਨਵੈਸਟੀਗੇਸ਼ਨ ਚੱਲ ਰਹੀ ਆ ਤੇ ਚਾਰ ਬੰਦਿਆਂ ਦੇ ਖਿਲਾਫ ਮੁਕੱਦਮਾ ਦਰਜ ਆ।
ਤੇ ਚੌਂ ਬੰਦਿਆਂ ਦੇ ਵਿੱਚੋਂ ਤਿੰਨ ਬੰਦਿਆਂ ਦੀਆਂ ਅਰੈਸਟਾਂ ਪੈ ਚੁੱਕੀਆਂ ਤੇ ਅਜੇ ਇਨਵੈਸਟੀਗੇਸ਼ਨ ਚੱਲ ਰਹੀ ਆ ਤੇ ਗੁਰਵਿੰਦਰ ਬਾਰੇ ਪੁੱਛਗਿੱਛ ਚੱਲ ਰਹੀ ਆ। ਦੋਸ਼ੀ ਸਾਡੇ ਕੋਲ ਮਾਰਦੇ ਆ ਤੇ ਕੋਈ ਨਹੀਂ, ਉਹ ਅੱਜ ਭਲਕੇ ਅਸੀਂ ਕਲੀਅਰ ਕਰ ਦੇਣਾ ਵਾ ਵੀ ਕੀ ਗੱਲ ਹੋਈ ਸੀ ਕੀ ਨਹੀਂ, ਸਾਫ਼ ਹੋ ਜੂਗੀ ਸਾਰੀ, ਕਲੀਅਰ ਪਿਕਚਰ ਸਾਰੀ ਸਾਫ਼ ਕਰ ਦਿਆਂਗੇ ਇੱਕ ਦਿਨ।
ਸਰ, ਉਹਨਾਂ ਨੂੰ ਕਿਹਾ ਜਾ ਰਿਹਾ ਕਿ ਸਾਨੂੰ ਕਮ ਸੇ ਕਮ ਪਤਾ ਹੋਣਾ ਚਾਹੀਦਾ ਵੀ ਸਾਡਾ ਬੇਟੇ ਦੀ ਡੈਥ ਹੋ ਚੁੱਕੀ ਹੈ ਜਾਂ ਜਿੰਦਾ ਆ। ਅਸੀਂ ਉੱਧਰ ਦੇ ਬਹੁਤ ਹੀ ਪਰਿਵਾਰ ਜਿਹੜਾ ਇਸ ਤਕਲੀਫ ਵਿੱਚ ਚੱਲ ਰਿਹਾ।
ਉਹ ਸਫਾ ਮਿਸਲ ਤੇ ਜੋ ਆ ਰਿਹਾ, ਮੈਂ ਤੁਹਾਨੂੰ ਉਹ ਫੈਕਟ ਦੱਸੇ ਨੇ। ਅਜੇ ਤੱਕ ਉਹ ਗੁਰਵਿੰਦਰ ਸਿੰਘ ਬਾਰੇ ਜਿਹੜਾ ਨਾ ਉਹ ਦੋਸ਼ੀ ਜਿਹੜੇ ਆ ਨਾ ਉਹ ਕਲੀਅਰ ਨਹੀਂ ਕਰ ਰਹੇ। ਕੋਈ ਨਹੀਂ, ਸਾਡੇ ਕੋਲ ਰਿਮਾਂਡ ਤੇ ਆ, ਇੱਕ ਅੱਧੇ ਦਿਨ ਦੀ ਗੱਲ ਆ, ਆਪਾਂ ਕਲੀਅਰ ਕਰ ਦੇਣਾ ਵਾ। ਕੋਸ਼ਿਸ਼ ਚੱਲ ਰਹੀ ਹੈ ਉਹਨਾਂ ਤੋਂ, ਤਫਤੀਸ਼ ਜਾਰੀ ਹੈ ਅਜੇ।
ਮੇਰਾ ਨਾਮ ਰਤਨ ਸਿੰਘ ਜੀ। ਪਿੰਡ।